ਤੈਨੂੰ ਕੀ ਹੋਇਆ? ਤੇਰਾ ਮੂੰਹ ਇਦਾਂ ਦਾ ਕਾਹਤੋਂ ਹੈ? ਓ
ਅਸਲ ਇੱਕ ਹੋਰ ਸਿਆਪਾ ਪੈ ਗਿਆ।
ਸਿਆਪਾ ਕਾਹਦਾ ਪੈ ਗਿਆ?
ਕੱਲ ਨੂੰ ਕੀ ਆ?
ਕੱਲ ਨੂੰ ਕੁਝ ਵੀ ਨਹੀਂ ਹੈ।
ਜਾਣਾ ਪੈਣਾ ਫੇਰ ਸਕੂਲੇ।
ਅੱਛਾ, ਕੱਲ ਨੂੰ ਸਕੂਲੇ ਜਾਣਾ ਪੈਣਾ? ਉਹ ਤਾਂ ਜਾਣਾ ਹੀ ਪੈਣਾ ਪੁੱਤ, ਫਿਰ ਮੈਂ ਕੀ ਕਰਾਂ ਉਹਦੇ ਵਾਸਤੇ? ਕਿਹੜਾ ਕੋਈ ਹੱਲ ਹੈ?
ਯਾਰ ਦੇਖ ਲਓ, ਕੋਈ ਖਬਰ ਖਬਰ, ਕੋਈ ਮਰ ਗਿਆ, ਜੰਮ ਗਿਆ। YouTube ਤੇ ਗਰੁੱਪ 'ਚ ਕੋਈ ਆ ਗਈ ਹੋਣੀ, ਕੋਈ ਪ੍ਰੋਗਰਾਮ ਹੋ ਗਿਆ ਹੋਣਾ।
ਕਾਹਦਾ?
ਛੁੱਟੀ ਦਾ।
ਅੱਛਾ, ਛੁੱਟੀ ਦਾ ਕੋਈ ਪ੍ਰੋਗਰਾਮ ਨਹੀਂ ਮਿੱਤਰਾ, ਸਕੂਲ ਤਾਂ ਜਾਣਾ ਪੈਣਾ।
ਉਹ ਦੇਖ ਲਓ।
ਤੇ ਤੈਨੂੰ ਕਿਹਨੇ ਕਿਹਾ? ਗਰੁੱਪ 'ਚ ਕਿਹੜਾ ਛੁੱਟੀਆਂ ਆਉਂਦੀਆਂ ਨੇ? ਕੌਣ ਪਾਉਂਦਾ?
ਆਂਦੀਆਂ ਏ, ਸਕੂਲ ਦੀ ਐਪ ਖੋਲ ਕੇ ਦੇਖ ਲਓ।
ਉਹਦੇ ਵਿੱਚ ਕੀ ਲਿਖਿਆ ਆਏਗਾ?
ਉਹ 'ਚ ਵੀ ਹੁੰਦਾ ਏ।
ਦੇਖ ਲਓ, ਦੇਖ ਲਓ ਖੋਲ ਕੇ।
ਚੱਲ ਦੇਖ ਲਈਏ ਫਿਰ। ਇੱਕ ਮਿੰਟ ਰੁਕ ਜਾ, ਫਿਰ ਤੇਰੀ ਕਿਸਮਤ ਨੂੰ ਦੇਖ ਲੈਨੇ ਆ, ਜੇ ਆਈ ਹੋਈ ਸ਼ਾਇਦ ਗੱਲ ਬਣੀ ਜਾਵੇ। ਉਹ ਸੱਚੀ ਯਾਰ, ਸੱਚੀ ਯਾਰ, ਦੋ ਛੁੱਟੀਆਂ ਹੋ ਗਈਆਂ ਤੈਨੂੰ ਹੋਰ।
ਦੋ?
ਹੋਰ।
ਬੱਲੇ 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 ਬੱਲੇ, ਸਿਆਪਾ ਮੁੱਕ ਗਿਆ, ਬੱਲੇ ਬੱਲੇ।
ਫਿਰ ਦੋ ਤੋਂ ਬਾਅਦ ਵੀ ਤਾਂ ਜਾਣਾ ਹੀ ਪੈਣਾ ਮਿੱਤਰਾ।
ਠੀਕ ਹੈ, ਫਿਰ ਤੇ ਠੀਕ ਹੈ।
ਜਦੋਂ ਤੀਹ ਚ ਸਬਰ ਨਹੀਂ ਆਇਆ, ਦੋ ਨਾਲ ਕੀ ਹੋ ਜਾਊਗਾ? ਤੀਹ ਨਾਲ ਬੱਤੀ, ਬੱਤੀ ਨਾਲ ਰੱਜ ਜੂਗਾ ਹੁਣ।
ਥਰਟੀ ਟੂ।
ਆਹੋ।